ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਟਾਕਸ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਗੱਲ ਕਰਦੇ ਹਾਂ ਵੀ ਸੌ ਸਾਲ ਬਾਅਦ ਧਰਤੀ ਦੇ ਭਵਿੱਖ ਵਿੱਚ ਕੀ ਕੁਝ ਹੋਵੇਗਾ। ਆਪਣੀ ਯੂਨੀਵਰਸ ਦੇ ਇੱਕ ਐਸਟੀਮੇਟ ਦੇ ਮੁਤਾਬਿਕ ਦੋ ਟ੍ਰਿਲੀਅਨਸ ਤੋਂ ਜ਼ਿਆਦਾ ਸਟਾਰ, ਗਲੈਕਸੀਜ਼ ਐਂਡ ਪਲੈਨਟ ਮੌਜੂਦ ਹਨ। ਤੇਰਾਂ ਸਾਲ ਪਹਿਲਾਂ ਬਹੁਤ ਵੱਡਾ ਬਿਗ ਬੈਂਗ ਹੋਇਆ ਸੀ, ਜਿਸ ਕਰਕੇ ਇਹ ਸਟਾਰ, ਗਲੈਕਸੀਜ਼ ਤੇ ਪਲੈਨਟ ਆਪਣੇ ਵਜੂਦ ਵਿੱਚ ਆਏ ਸਨ। ਇਹਨਾਂ ਦੋ ਟ੍ਰਿਲੀਅਨਸ ਗਲੈਕਸੀ ਵਿੱਚ ਇੱਕ ਇਹ ਵਿੱਚ ਇਹ ਮਿਲਕੀ ਵੇ ਗਲੈਕਸੀ ਆ ਤੇ ਇਸ ਹੀ ਮਿਲਕੀ ਵੇ ਗਲੈਕਸੀ ਵਿੱਚ ਆ ਅਰਥ ਆ। ਅੱਜ ਤੋਂ ਚਾਰ ਪੁਆਇੰਟ ਪੰਜ ਬਿਲੀਅਨ ਸਾਲ ਪਹਿਲਾਂ ਆਪਣੇ ਐਗਜ਼ਿਸਟੈਂਟ ਵਿੱਚ ਆਇਆ ਸੀ, ਤਾਂ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਜੀਵਾਂ ਜੀਵ ਸੀ ਜਿਹੜੇ ਉਹ ਇਸ ਦੁਨੀਆ ਵਿੱਚ ਆਏ ਸਨ ਤੇ ਉਹਨਾਂ ਜੀਵਾਂ ਵਿੱਚੋਂ ਜੇ ਸਭ ਤੋਂ ਉੱਪਰ ਨਾਮ ਆਉਂਦਾ ਹੈ ਤਾਂ ਉਹ ਸੀਗਾ ਡਾਇਨਾਸੌਰ ਦਾ। ਤੇ ਇੱਕ ਵਕਤ ਇਹੋ ਜਿਹਾ ਵੀ ਸੀ ਜਦੋਂ ਦੁਨੀਆ ਦੇ ਉੱਤੇ ਸਿਰਫ ਡਾਇਨਾਸੌਰ ਦਾ ਹੀ ਰਾਜ ਹੋਇਆ ਕਰਦਾ ਸੀ। ਤਾਂ ਫਿਰ ਕਈ ਸਾਲ ਪਹਿਲਾਂ ਇੱਕ ਬਹੁਤ ਵੱਡਾ ਐਸਟ੍ਰੋਲੋਜਰ ਜ਼ਮੀਨ ਉੱਤੇ ਡਿੱਗਿਆ, ਜਿਸ ਕਰਕੇ ਉਸ ਨੇ ਡਾਇਨਾਸੌਰ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਸੀ ਤੇ ਫਿਰ ਸਦੀਆਂ ਬੀਤ ਗਈਆਂ ਤੇ ਦੁਨੀਆ ਉੱਤੇ ਇਨਸਾਨਾਂ ਦਾ ਦੌਰ ਆਇਆ ਸੀ ਤੇ ਵਕਤ ਗੁਜ਼ਰਦਾ ਗਿਆ ਤੇ ਇਨਸਾਨ ਨੇ ਬਹੁਤ ਤਰੱਕੀ ਹਾਸਲ ਕੀਤੀ ਤੇ ਦੁਨੀਆ ਦਾ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ ਸੀ ਤੇ ਜੋ ਇਨਸਾਨ ਸੀ ਉਹ ਬਹੁਤ ਹੀ ਉੱਚੀਆਂ ਮੰਜ਼ਿਲਾਂ ਨੂੰ ਛੂਹ ਗਿਆ ਸੀ ਤੇ ਉਹਨਾਂ ਨੇ ਜੋ ਇਨਸਾਨ ਸੀ ਉਸਨੇ ਵੱਡੀਆਂ ਵੱਡੀਆਂ ਇਮਾਰਤਾਂ ਬਣਾਈਆਂ ਆਪਣੇ ਰਹਿਣ ਵਾਸਤੇ ਤੇ ਬਾਹਰ ਅੰਦਰ ਜਾਣ ਵਾਸਤੇ, ਘੁੰਮਣ ਘੁਮਾਉਣ ਲਈ ਮਹਿੰਗੀਆਂ ਮਹਿੰਗੀਆਂ ਜੋ ਗੱਡੀਆਂ ਸੀ ਉਹ ਵੀ ਖਰੀਦੀਆਂ ਸੀ ਤੇ ਇੱਥੋਂ ਤੱਕ ਕਿ ਇਨਸਾਨ ਨੇ ਅਸਮਾਨ ਤੇ ਉੱਡਣ ਲਈ ਜਹਾਜ਼ ਵੀ ਬਣਾ ਦਿੱਤੇ ਤੇ ਇਨਸਾਨਾਂ ਦੀ ਜੋ ਪੋਪੂਲੇਸ਼ਨ ਆ ਉਹ ਅੱਜ ਦਿਨ ਤੋਂ ਦਿਨ ਵੱਧਦੀ ਜਾ ਰਹੀ ਹੈ। ਜੇ ਇੱਕ ਟਾਈਮ ਲਈ ਸੋਚਿਆ ਜਾਵੇ ਕਿ ਇਨਸਾਨ ਇਸ ਦੁਨੀਆ ਤੋਂ ਗਾਇਬ ਹੋ ਜਾਣ ਤਾਂ ਇਨਸਾਨਾਂ ਤੋਂ ਬਿਨਾਂ ਇਹ ਜਿਹੜੀ ਜ਼ਮੀਨ ਆ ਉਹ ਸੁਰੱਖਿਅਤ ਰਹਿ ਜਾਊਗੀ ਤੇ ਬਿਨਾਂ ਇਨਸਾਨਾਂ ਤੋਂ ਇਹ ਜ਼ਮੀਨ ਦਾ ਜਿਹੜਾ ਨਜ਼ਾਰਾ ਹੋਊਗਾ ਉਹ ਕਿਹੋ ਜਿਹਾ ਦੇਖਣ ਨੂੰ ਮਿਲੂਗਾ। ਇੱਕ ਸਾਇੰਟਿਸਟ ਦੀ ਰਿਸਰਚ ਮੁਤਾਬਿਕ ਇਨਸਾਨ ਜਦੋਂ ਗਾਇਬ ਹੋਣਗੇ ਤਾਂ ਜੋ ਇਹ ਜਹਾਜ਼ ਅਸਮਾਨ ਵਿੱਚ ਉੱਡ ਰਹੇ ਨੇ ਉਹ ਆ ਕੇ ਆ ਕੀ ਹੋਊਗਾ ਉਹਨਾਂ ਨੂੰ ਜ਼ਮੀਨ ਤੇ ਡਿੱਗ ਜਾਣਗੇ। ਇੱਕ ਐਸਟੀਮੇਟ ਮੁਤਾਬਿਕ ਬਹੁਤ ਸਾਰੇ ਜਿਹੜੇ ਜਹਾਜ਼ ਹੋਣਗੇ ਇਹ ਇੱਕ ਟਾਈਮ ਅਸਮਾਨ ਵਿੱਚ ਉੱਡ ਰਹੇ ਹੋਣਗੇ, ਕਿਉਂਕਿ ਜਿਹੜੇ ਜਹਾਜ਼ ਉਹ ਇੱਕ ਟਾਈਮ ਬਹੁਤ ਸਾਰੇ ਜਹਾਜ਼ ਹੁੰਦੇ ਜਿਹੜੇ ਇੱਕ ਸਮੇਂ ਤੋਂ ਇੱਕ ਟਾਈਮ ਹੁੰਦਾ ਜਦੋਂ ਉਦੋਂ ਉਹ ਉੱਡ ਰਹੇ ਹੁੰਦੇ ਆ। ਤਾਂ ਜਦੋਂ ਉਹ ਸਾਰੇ ਜਹਾਜ਼ ਧਰਤੀ ਤੇ ਡਿੱਗਣਗੇ ਤਾਂ ਸਭ ਕੁਝ ਤਬਾਹ ਹੋ ਜਾਊਗਾ ਤੇ ਜਿਹੜੇ ਇਨਸਾਨ ਹੋਣਗੇ ਉਹ ਦੁਨੀਆ ਤੋਂ ਗਾਇਬ ਹੋ ਜਾਣਗੇ ਤੇ ਜਿਹੜੀਆਂ ਸੜਕਾਂ ਹੋਣਗੀਆਂ ਉਹ ਵੀ ਬਿਲਕੁਲ ਖਾਲੀ ਹੋ ਜਾਣਗੀਆਂ ਤੇ ਸੜਕਾਂ ਤੇ ਚੱਲਣ ਵਾਲੀਆਂ ਕਾਰਾਂ, ਬੱਸਾਂ ਇੱਕ ਦੂਜੇ ਵਿੱਚ ਟਕਰਾ ਜਾਣਗੀਆਂ ਤੇ ਲੋਕਾਂ ਦੀ ਤਬਾਹੀ ਹੋ ਜਾਏਗੀ ਤੇ ਲੋਕ ਮੱਚ ਸੜ ਕੇ ਸਵਾਹ ਹੋ ਜਾਣਗੇ ਉੱਥੇ ਹੀ। ਤੇ ਕੁਝ ਹੀ ਘੰਟਿਆਂ ਬਾਅਦ ਪੂਰੀ ਦੁਨੀਆ ਜਿਹੜੀ ਦੁਨੀਆ ਹੋਊਗੀ ਉਸ ਵਿੱਚ ਜਿਹੜੀ ਬਿਜਲੀ ਹੋਊਗੀ ਉਹ ਵੀ ਬੰਦ ਹੋ ਜਾਵੇਗੀ ਤੇ ਸਿਰਫ ਉਹਨਾਂ ਜਗ੍ਹਾ ਵਿੱਚ ਹੀ ਬਿਜਲੀ ਰਹੂਗੀ ਜੋ ਹਾਈਡਰੋ ਇਲੈਕਟ੍ਰਿਕ ਸਟੇਸ਼ਨ ਤੇ ਸੋਲਰ ਐਨਰਜੀ ਨਾਲ ਚੱਲਦੇ ਹਨ। ਕਿਉਂਕਿ ਹਾਈਡਰੋ ਇਲੈਕਟ੍ਰਿਕ ਸਟੇਸ਼ਨ ਆ ਜਿਹੜਾ ਉਸਨੂੰ ਬੰਦ ਕਰਨ ਲਈ ਦੋ ਤਿੰਨ ਦਿਨ ਲੱਗਦੇ ਹਨ ਤੇ ਸੋਲਰ ਐਨਰਜੀ ਨੂੰ ਮੇਨਟੇਨ ਕਰਨ ਲਈ ਇਨਸਾਨਾਂ ਦੀ ਜ਼ਰੂਰਤ ਪੈਂਦੀ ਹੈ। ਜਦੋਂ ਇਨਸਾਨ ਹੀ ਨਹੀਂ ਹੋਣਗੇ ਤਾਂ ਇਹ ਸਭ ਕੁਝ ਵੀ ਬੰਦ ਹੋ ਜਾਵੇਗਾ। ਤਾਂ ਕਰਕੇ ਥੋੜ੍ਹੇ ਦਿਨਾਂ ਵਿੱਚ ਹੀ ਇਹ ਸਾਰਾ ਕੁਝ ਹੋਊਗਾ ਜਿਹੜਾ ਇਹ ਬੰਦ ਹੋ ਜਾਵੇਗਾ। ਤੇ ਦੇਖਦੇ ਹੀ ਦੇਖਦੇ ਜਿਹੜੀ ਪੂਰੀ ਦੁਨੀਆ ਉਸਦੇ ਵਿੱਚ ਹਨੇਰਾ ਛਾ ਜਾਏਗਾ, ਕਿਉਂਕਿ ਜਦੋਂ ਬਿਜਲੀ ਹੀ ਨਹੀਂ ਹੋਣੀ ਤਾਂ ਰਾਤ ਨੂੰ ਦੁਨੀਆ ਦੇ ਵਿੱਚ ਪੂਰਾ ਹਨੇਰਾ ਹੋਏਗਾ ਤੇ ਸਿਰਫ ਅਸਮਾਨ ਦੇ ਵਿੱਚ ਚਮਕਦੇ ਤਾਰੇ ਹੀ ਦਿਖਾਈ ਦੇਣਗੇ, ਜਿਸ ਦਾ ਨਜ਼ਾਰਾ ਬਹੁਤ ਵਧੀਆ ਹੋਵੇਗਾ ਤੇ ਉਸਨੂੰ ਦੇਖਣ ਦੇ ਲਈ ਉੱਥੇ ਪਰ ਕੋਈ ਵੀ ਇਨਸਾਨ ਮੌਜੂਦ ਨਹੀਂ ਹੋਊਗਾ, ਕਿਉਂਕਿ ਇਨਸਾਨ ਉੱਥੋਂ ਗਾਇਬ ਹੋ ਜਾਣਗੇ ਤੇ ਦੁਨੀਆ ਤੇ ਖਾਮੋਸ਼ੀ ਛਾ ਜਾਏਗੀ। ਤੇ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਨੇ ਉਹ ਵੀ ਬੰਦ ਹੋ ਜਾਣਗੀਆਂ ਤੇ ਜੋ ਇਨਸਾਨ ਵੱਡੇ ਵੱਡੇ ਘਰ ਬਣਾ ਘਰਾਂ ਵਿੱਚ ਰਹਿ ਰਹੇ ਨੇ ਤੇ ਉਹ ਵੀ ਖਾਲੀ ਹੋ ਜਾਣਗੇ ਤੇ ਜੋ ਪਾਵਰ ਪੁਆਇੰਟ ਆ ਸੇਫਟੀ ਮੋਡ ਤੇ ਚਲੇ ਜਿਓ ਤੇ ਜੋ ਪਾਵਰ ਪੁਆਇੰਟ ਨੇ ਉਹ ਸੇਫਟੀ ਮੋਡ ਤੇ ਚਲੇ ਜਾਣਗੇ ਤੇ ਕੁਝ ਹੀ ਦਿਨਾਂ ਬਾਅਦ ਅੰਡਰ ਰੇਲਵੇ ਸਟੇਸ਼ਨ ਆ ਜਿਹੜਾ ਉਹ ਪਾਣੀ ਦੇ ਨਾਲ ਭਰ ਜਾਣਗੇ। ਇੱਕ ਐਸਟੀਮੇਟ ਦੇ ਮੁਤਾਬਿਕ ਸਿਰਫ ਨਿਊਯਾਰਕ ਤੋਂ ਹੀ ਤੇਰਾਂ ਬਿਲੀਅਨ ਗੈਲਨਸ ਪਾਣੀ ਜ਼ਮੀਨ ਅੰਦਰੋਂ ਕੱਢਿਆ ਜਾਂਦਾ ਤੇ ਪਾਣੀ ਨੂੰ ਜ਼ਮੀਨ ਅੰਦਰ ਨਾ ਆਉਣ ਲਈ ਪੰਪ ਲਾਏ ਜਾਂਦੇ ਨੇ ਤੇ ਬਿਨਾਂ ਇਨਸਾਨਾਂ ਤੋਂ ਇਹ ਪੰਪ ਨੇ ਜੋ ਉਹ ਵੀ ਇਹ ਕੰਮ ਕਰਨਾ ਛੱਡ ਦੇਣਗੇ। ਇਨਸਾਨਾਂ ਦੇ ਗਾਇਬ ਹੋਣ ਤੋਂ ਦਸ ਦਿਨਾਂ ਬਾਅਦ ਜਾਨਵਰ ਜੋ ਜੂ ਦੇ ਵਿੱਚ ਬੰਦ ਕੀਤੇ ਹੋਣਗੇ ਉਹ ਤੇ ਉਹ ਆ ਜਿਹੜੇ ਉਹ ਭੁੱਖ ਤੇ ਪਿਆਸ ਦੇ ਨਾਲ ਮਰ ਜਾਣਗੇ ਤੇ ਉਹ ਜਾਨਵਰ ਜੋ ਕੈਦ ਚੋਂ ਭੱਜ ਜਾਣਗੇ ਵੀ ਜੂ ਵਿੱਚੋਂ ਬਾਹਰ ਨਿਕਲ ਕੇ ਜਾ ਚਲੇ ਜਾਣਗੇ ਤਾਂ ਉਹ ਦੂਸਰੇ ਜਾਨਵਰਾਂ ਨੂੰ ਮਾਰ ਦੇਣਗੇ ਜਾਂ ਉਹ ਆਪ ਉਹਨਾਂ ਤੋਂ ਮਰ ਜਾਣਗੇ। ਤੇ ਫਿਰ ਇੱਕ ਮਹੀਨੇ ਬਾਅਦ ਪਾਵਰ ਜਿਹੜਾ ਪਾਵਰ ਪਲਾਂਟ ਆ ਉਹ ਤਬਾਹ ਹੋ ਜਾਵੇਗਾ, ਕਿਉਂਕਿ ਇਸ ਨੂੰ ਠੰਡਾ ਰੱਖਣ ਲਈ ਪਾਣੀ ਦੀ ਜ਼ਰੂਰਤ ਹੁੰਦੀ ਹੈ। ਵਕਤ ਦੇ ਨਾਲ ਨਾਲ ਜਿਹੜਾ ਪਾਣੀ ਆ ਉਹ ਇਵੈਪੋਰੇਟ ਹੋਣਾ ਸ਼ੁਰੂ ਹੋ ਜਾਵੇਗਾ ਤੇ ਫਿਰ ਬਹੁਤ ਹੀ ਭਿਆਨਕ ਵਾਕੇ ਹੋ ਜਾਣਗੇ ਤੇ ਦੁਨੀਆ ਵਿੱਚ ਤਬਾਹੀ ਮੱਚ ਜਾਏਗੀ ਤੇ ਇਸ ਦਾ ਸ਼ਿਕਾਰ ਲੱਖਾਂ ਜਿਹੜੇ ਜਾਨਵਰ ਹੋਣਗੇ ਉਹ ਵੀ ਹੋਣਗੇ। ਫਿਰ ਇੱਕ ਸਾਲ ਬਾਅਦ ਸਪੇਸ ਤੇ ਭੇਜੀ ਜਿਹੜੀ ਸੈਟਾਲਾਈਟ ਜ਼ਮੀਨ ਤੇ ਡਿੱਗਣੀ ਸਪੇਸ ਤੇ ਭੇਜੀ ਸੈਟਾਲਾਈਟ ਆ ਉਹ ਜ਼ਮੀਨ ਤੇ ਡਿੱਗਣੀ ਸ਼ੁਰੂ ਹੋ ਜਾਵੇਗੀ। ਤੇ ਅੱਜ ਦੇ ਟਾਈਮ ਸਪੇਸ ਤੇ ਅੱਠ ਹਜ਼ਾਰ ਸੈਟਾਲਾਈਟ ਭੇਜੀ ਜਾ ਚੁੱਕੀ ਆ। ਤੇ ਜਦੋਂ ਇਹ ਸੈਟਾਲਾਈਟ ਜਿਹੜੀ ਧਰਤੀ ਆ ਉਸ ਤੇ ਡਿੱਗਣੀ ਸ਼ੁਰੂ ਹੋਊਗੀ ਤਾਂ ਅਸਮਾਨ ਉੱਪਰ ਟੁੱਟਦੇ ਤਾਰਿਆਂ ਦਾ ਦ੍ਰਿਸ਼ ਹੋਊਗਾ, ਪਰ ਜੋ ਇਸ ਨਜ਼ਾਰੇ ਨੂੰ ਦੇਖਣ ਲਈ ਦੁਨੀਆ ਤੇ ਕੋਈ ਵੀ ਇਨਸਾਨ ਮੌਜੂਦ ਨਹੀਂ ਹੋਵੇਗਾ। ਤੇ ਜੋ ਰੋਡ ਤੇ ਰੋਡ ਨੇ ਤੇ ਰੋਡ ਤੇ ਜੋ ਰੋਡ ਨੇ ਤੇ ਫੁੱਟ ਫੁੱਟਪਾਥ ਨੇ ਉਹ ਹਰਿਆਲੀ ਦੇ ਹੇਠਾਂ ਦੱਬ ਜਾਣਗੇ ਤੇ ਜੋ ਰੋਡ ਨੇ ਉਹ ਜੰਗਲ ਆ ਜਿਹੜਾ ਉਸਦਾ ਰਸਤਾ ਉਸ ਉਸ ਦਾ ਰਸਤਾ ਬਣਾ ਲੈਣਗੇ। ਤੇ ਤੀਹ ਸਾਲ ਬਾਅਦ ਇਨਸਾਨ ਤੋਂ ਬਿਨਾਂ ਜੋ ਹਵਾ ਉਹ ਸਾਫ਼ ਹੋ ਜਾਵੇਗੀ ਤੇ ਜ਼ਮੀਨ ਉੱਪਰ ਫਿਰ ਜੰਗਲੀ ਜਾਨਵਰਾਂ ਦਾ ਹੀ ਰਾਜ ਹੋਵੇਗਾ। ਤੇ ਜੋ ਦੁਬਈ ਵਰਗੇ ਇਲਾਕੇ ਨੇ ਉਹ ਵੀ ਜੇ ਕੀ ਆ ਰੇਤ ਦੇ ਹੇਠਾਂ ਦੱਬ ਜਾਣਗੇ, ਕਿਉਂਕਿ ਇਹ ਸ਼ਹਿਰ ਆ ਜਿਹੜੇ ਉਹ ਰੇਗਿਸਤਾਨ ਇਲਾਕਿਆਂ ਵਿੱਚ ਬਣੇ ਹੋਏ ਹਨ। ਤੇ ਸੌ ਸਾਲ ਬਾਅਦ ਇਨਸਾਨ ਵੱਲੋਂ ਬਣੀ ਹਰ ਚੀਜ਼ ਟੁੱਟ ਕੇ ਖਤਮ ਹੋ ਜਾਵੇਗੀ। ਤੇ ਡੇਢ ਸੌ ਸਾਲ ਬਾਅਦ ਬਹੁਤ ਸਾਰੇ ਰੋਡ ਜੋ ਇਨਸਾਨ ਤੋਂ ਬਾਅਦ ਹਰਿਆਲੀ ਵਿੱਚ ਬਦਲ ਗਏ, ਫਿਰ ਉਹ ਉਹ ਜਿਹੜੇ ਰੋਡ ਨੇ ਉਹ ਹਰਿਆਲੀ ਦੇ ਵਿੱਚ ਬਦਲ ਚੁੱਕੇ ਹਨ ਤੇ ਉਹਨਾਂ ਤੇ ਨਦੀਆਂ ਤੇ ਨਹਿਰਾਂ ਦਾ ਉਹ ਜੋ ਨਦੀਆਂ ਤੇ ਨਹਿਰਾਂ ਦਾ ਉਹਨਾਂ ਦਾ ਰੂਪ ਧਾਰਨ ਕਰ ਲੈਣਗੇ। ਤਿੰਨ ਸੌ ਸਾਲ ਬਾਅਦ ਦੁਨੀਆ ਮਸ਼ਹੂਰ ਆਈਫਿਲ ਟਾਵਰ ਵੀ, ਜਿਹੜੇ ਮਸ਼ਹੂਰ ਟਾਵਰ ਨੇ ਉਹ ਵੀ ਡਿੱਗਣੇ ਆ ਕਿ ਉਹ ਸ਼ੁਰੂ ਹੋ ਜਾਣਗੇ ਤੇ ਉਹ ਚੀਜ਼ ਆ ਜਿਹੜੀ ਲੋਹੇ ਦੀ ਬਣੀ ਹੋਊਗੀ ਉਹ ਵੀ ਤਬਾਹ ਹੋ ਜਾਵੇਗੀ, ਕਿਉਂਕਿ ਇਸ ਜਿਹੜੀ ਲੋਹੇ ਦੀ ਬਣੀ ਚੀਜ਼ ਆ ਉਸਨੂੰ ਦੁਬਾਰਾ ਤੋਂ ਸੁਰੱਖਿਅਤ ਕਰਨ ਲਈ ਕੋਈ ਵੀ ਇਨਸਾਨ ਮੌਜੂਦ ਨਹੀਂ ਹੋਏਗਾ। ਵੀ ਜੇ ਚੀਜ਼ ਟੁੱਟ ਵਗੈਰਾ ਜਾਊਗੀ ਤਾਂ ਇਨਸਾਨ ਉੱਥੇ ਮੌਜੂਦ ਨਹੀਂ ਆ ਵੀ ਇਹ ਸਾਰੀਆਂ ਚੀਜ਼ਾਂ ਨੂੰ ਉਹ ਫਿਰ ਤੋਂ ਠੀਕ ਕਰ ਸਕੇ। ਤੇ ਜੋ ਇਨਸਾਨ ਆ ਉਹ ਜਿਉਂਦਾ ਨਹੀਂ ਹੋਵੇਗਾ। ਤੇ ਚਾਰ ਸੌ ਸਾਲ ਬਾਅਦ ਸਾਰੇ ਇਲਾਕੇ ਉੱਤੇ ਪੰਛੀਆਂ ਤੇ ਪਸ਼ੂਆਂ ਦਾ ਰਾਜ ਹੋਵੇਗਾ। ਡੇਢ ਸੌ ਸਾਲ ਬਾਅਦ ਜ਼ਿੰਦਗੀ ਬਚਦੀ ਆ ਤਾਂ ਸਾਰੇ ਇਲਾਕਿਆਂ ਉੱਤੇ ਜੋ ਪੰਛੀ ਆ ਉਹ ਤੇ ਪਸ਼ੂ ਆ ਉਹਨਾਂ ਦਾ ਹੀ ਰਾਜ ਹੋਵੇਗਾ। ਤੇ ਫਿਰ ਜਿਹੜੇ ਪੰਛੀ ਤੇ ਪਸ਼ੂ ਆ ਉਹਨਾਂ ਦੀ ਆਬਾਦੀ ਵੱਧ ਜਾਵੇਗੀ। ਸਮੁੰਦਰ ਵਿੱਚ ਬਹੁਤ ਸਾਰੇ ਜੀਵ ਜੀਵਾਂ ਦਾ ਜਨਮ, ਜੋ ਜਿਹੜੇ ਬਹੁਤ ਸਾਰੇ ਜੀਵ ਆ ਉਹ ਆਪਣਾ ਜਨਮ ਲੈ ਚੁੱਕੇ ਹੋਣਗੇ ਤੇ ਹੁਣ ਦੁਨੀਆ ਉੱਤੇ ਮੈਮਲਸ ਤੇ ਰਿਪਟਾਈਲਸ ਦਾ ਹੀ ਰਾਜ ਹੋਵੇਗਾ। ਜਿਵੇਂ ਅੱਜ ਤੋਂ ਪੈਂਹਠ ਸੌ ਸਾਲ ਪਹਿਲਾਂ ਦੁਨੀਆ ਉੱਤੇ ਡਾਇਨਾਸੌਰ ਦਾ ਰਾਜ ਸੀ, ਤਾਂ ਉਸੇ ਤਰ੍ਹਾਂ ਹੀ ਫਿਰ ਫਿਊਚਰ ਦੇ ਵਿੱਚ ਪਸ਼ੂਆਂ ਤੇ ਪੰਛੀਆਂ ਦਾ ਰਾਜ ਹੋਵੇਗਾ, ਕਿਉਂਕਿ ਜੋ ਇਨਸਾਨ ਆ ਉਹ ਇੱਥੋਂ ਗਾਇਬ ਹੋ ਜਾਣਗੇ ਤੇ ਫਿਰ ਪਸ਼ੂ ਤੇ ਪੰਛੀਆਂ ਦਾ ਰਾਜ ਹੋਵੇਗਾ।
ਪੰਜ ਸੌ ਸਾਲ ਬੀਤ ਜਾਣ ਤੇ ਜਿਹੜੀਆਂ ਮਾਡਰਨ ਸਿਟੀਜ਼ ਨੇ ਉਹਨਾਂ ਉਹ ਆ ਕੀ ਆ, ਉਹ ਮਿਟ ਜਾਣਗੀਆਂ, ਉਹ ਹਮੇਸ਼ਾ ਦੇ ਲਈ ਖਤਮ ਹੋ ਜਾਣਗੀਆਂ ਤੇ ਉਹਨਾਂ ਦਾ ਨਕਸ਼ਾ ਜਿਹੜਾ ਉਹ ਪੂਰੀ ਤਰ੍ਹਾਂ ਬਦਲ ਜਾਵੇਗਾ। ਸਪੇਸ ਤੇ ਦੇਖਣ ਲਈ ਜ਼ਮੀਨ ਆ ਜਿਹੜੀ ਉਹ ਬਲੂ ਤੇ ਗ੍ਰੀਨ ਰੰਗ ਦੀ ਦਿਸੇਗੀ। ਦਸ ਹਜ਼ਾਰ ਸਾਲ ਬਾਅਦ ਜ਼ਮੀਨ ਉੱਤੇ ਦੁਨੀਆ ਦੇ ਸੱਤ ਬਾਉਂਡਰਸ ਤੇ ਇਨਸਾਨਾਂ ਦੀਆਂ ਨਿਸ਼ਾਨੀਆਂ ਵਿੱਚ ਸਿਰਫ ਜਿਹੜੇ ਮਿਸਰ ਪਾਇਰਾਮਿਡ ਆ ਉਹ ਵਿੱਚ ਉਹੀ ਮੌਜੂਦ ਹੋਣਗੇ ਤੇ ਵਾਲ ਆਫ ਚਾਈਨਾ ਰਹਿ ਜਾਣਗੇ। ਇਹੋ ਜਿਹੀਆਂ ਹੀ ਥਾਵਾਂ ਨੇ ਜਿਹੜੀਆਂ ਉਹ ਰਹਿ ਜਾਣਗੀਆਂ ਤੇ ਇਨਸਾਨ ਇਨਸਾਨ ਉੱਥੋਂ ਹਮੇਸ਼ਾ ਦੇ ਲਈ ਗਾਇਬ ਹੋ ਜਾਣਗੇ। ਆਪਣੀ ਕੋਈ ਵੀ ਨਿਸ਼ਾਨੀ ਉੱਥੇ ਨਹੀਂ ਰਵੇਗੀ ਤੇ ਜੋ ਵੀ ਇਸ ਦੁਨੀਆ ਤੇ ਆਵੇਗਾ ਉਸਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੋਵੇਗਾ ਕਿ ਮੇਰੇ ਆਉਣ ਤੋਂ ਪਹਿਲਾਂ ਵੀ ਇੱਥੇ ਇਨਸਾਨਾਂ ਦਾ ਰਾਜ ਹੋਇਆ ਕਰਦਾ ਸੀ, ਇਨਸਾਨਾਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਵੱਡੀਆਂ ਵੱਡੀਆਂ ਫੈਕਟਰੀਆਂ ਬਣਾਈਆਂ ਹੋਈਆਂ ਸਨ ਤੇ ਇੱਕ ਟਾਈਮ ਇਹ ਸੀ ਵੀ ਇੱਥੇ ਇਨਸਾਨ ਆਪਣਾ ਰਾਜ ਕਰ ਰਿਹਾ ਸੀ। ਪਰ ਇਹ ਗੱਲ ਦਾ ਉੱਥੇ ਕਿਸੇ ਨੂੰ ਪਤਾ ਨਹੀਂ ਲੱਗਣਾ, ਕਿਉਂਕਿ ਉਸ ਟਾਈਮ ਕੀ ਹੋਏਗਾ ਕਿ ਉੱਥੇ ਪਸ਼ੂ ਤੇ ਪੰਛੀਆਂ ਦਾ ਰਾਜ ਹੋਵੇਗਾ ਤੇ ਉਹ ਆਪਣੀ ਜ਼ਿੰਦਗੀ ਆਪਣੇ ਤੌਰ ਤਰੀਕੇ ਨਾਲ ਜੀ ਪਾਉਣਗੇ।